VC ਦੇ ਅਸਤੀਫੇ ਅਤੇ ਓਪੀਡੀ ਦੇ ਗੇਟ ਤੋਂ ਮੈਡੀਕਲ ਦੇ ਗੇਟ ਤੱਕ ਬੋਲੀਆਂ ਪਾਉਂਦੇ ਹੋਏ ਨੱਚਦੇ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਯੂਨੀਵਰਸਿਟੀ ਦੇ ਮੁਲਾਜ਼ਮ ਅਤੇ ਜਥੇਬੰਦੀ ਦੇ ਆਗੂਆਂ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੀ ਇਹ ਰਿਪੋਰਟ।
ਉਹ ਬਾਰੀ ਬਾਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਪੀਸੀ, ਉਹ ਗੱਦਿਆਂ ਚੋਂ ਗੰਦ ਨਿਕਲਿਆ। ਮੈਂ ਕਾਰ ਚੋਂ ਵੀ ਤੀਹ ਗੰਦਿਆਂ ਚੋਂ ਗੰਦ ਨਿਕਲਿਆ। ਭੌਰ ਦਾ ਚਿੱਤ ਨੀ ਲੱਗਦਾ, ਉਹ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ। ਸੁਣਿਆ ਹਵੇਲੀ ਗੂੰਜੇ ਵੀ ਕਿਹੜਾ ਮੇਰੇ ਭਾਂਡੇ ਮਾਂਜੂ, ਕਿਹੜਾ ਮੇਰੇ ਭਾਂਡੇ, ਕਿਹੜਾ ਮੇਰੇ ਗੱਦੇ ਸਾਫ਼ ਕਰੂ, ਉਹ ਕਿਹੜਾ ਮੇਰੇ ਭਾਂਡੇ ਮਾਂਜੂ, ਪਾਉਣ ਵੇਲੇ ਨੂੰ ਹੁੰਜਣ ਲੈ ਗਏ।
ਉਹ ਤਾਂ ਕਹਿ ਰਹੇ ਨੇ ਕਿ ਬਹੁਤ ਮਾੜਾ ਹੋਇਆ, ਇੱਕ ਵਧੀਆ ਵੀ।
ਨਹੀਂ, ਇਹ ਬਹੁਤ ਵਧੀਆ। ਜਦੋਂ ਡਾਕਟਰ ਰਾਜ ਬਹਾਦਰ ਤੋਂ ਪਿਛਲੇ ਅੱਠ ਸਾਲਾਂ 'ਚ ਮੈਡੀਕਲ ਦਾ ਕੋਈ ਸੁਧਾਰ ਨਹੀਂ ਹੋਇਆ ਤੇ ਫਿਰ ਕੁਰਸੀ ਤੇ ਬੈਠਣ ਦਾ ਇਹਨਾਂ ਨੂੰ ਆਪ ਹੀ ਹੱਕ ਨਹੀਂ ਸੀ। ਇਹ ਨੈਤਿਕਤਾ ਦੇ ਤੌਰ ਤੇ ਪਹਿਲਾਂ ਹੀ ਛੱਡ ਕੇ ਚਲੇ ਜਾਣਾ ਚਾਹੀਦਾ ਸੀ ਇਹਨਾਂ ਨੂੰ, ਕਿਉਂਕਿ ਵਾਰ-ਵਾਰ ਮੀਟਿੰਗਾਂ ਕੀਤੀਆਂ, ਡੇਢ ਸਾਲ ਹੋ ਗਏ ਜਥੇਬੰਦੀਆਂ ਲਗਾਤਾਰ ਪਿਛਲੀ ਸਰਕਾਰ ਨਾਲ ਰਾਹੀਂ, ਮੰਤਰੀਆਂ ਰਾਹੀਂ, ਹੁਣ ਦੀ ਸਰਕਾਰ ਦੇ ਮੰਤਰੀਆਂ ਰਾਹੀਂ, ਸਿਵਲ ਪ੍ਰਸ਼ਾਸਨ ਲਈ, ਮੈਡੀਕਲ ਪ੍ਰਸ਼ਾਸਨ ਲਈ ਕਿੰਨੀਆਂ ਮੀਟਿੰਗਾਂ ਹੋਈਆਂ ਤੇ ਸੁਧਾਰ ਇੱਕ ਪੈਸੇ ਦਾ ਵੀ ਡੇਢ ਸਾਲ 'ਚ ਨਹੀਂ ਹੋਇਆ। ਤੇ ਇਸ ਕਰਕੇ ਵੀਸੀ ਸਾਹਿਬ ਜੇ ਮਤਲਬ ਇਸ ਚੀਜ਼ ਨੂੰ ਸਮਝਦੇ ਨਹੀਂ ਸੀ ਵੀ ਇੰਨੀ ਤਨਖਾਹ ਲੈ ਰਹੇ ਸੀਗੇ, ਫਿਰ ਇਹਦੀ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ ਸੀ, ਪਰਵਾਹ ਨਹੀਂ ਕਰਦੇ ਸੀ, ਇਹ ਹਾਲਾਤ ਤਾਂ ਬਣੇ। ਤੇ ਜਿਹੜਾ ਸਰਕਾਰ ਨੇ ਫੈਸਲਾ ਲਿਆ ਬਹੁਤ ਵਧੀਆ ਲਿਆ। ਇਹ ਪਹਿਲਾਂ ਹੀ ਉਸ ਦਿਨ ਹੀ ਅਸਤੀਫਾ ਮਨਜ਼ੂਰ ਕਰ ਲੈਣਾ ਚਾਹੀਦਾ ਸੀ। ਤੇ ਇਸ ਕਰਕੇ ਅਸੀਂ ਅੱਗੇ ਵੀ ਜਿਹੜੇ ਨਵੇਂ vice chancellor ਆਉਣਗੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਹਸਪਤਾਲ ਦੇ ਜਿਹੜੇ ਦੁਰਪ੍ਰਬੰਧ ਨੇ ਉਹਨਾਂ ਨੂੰ ਵਧੀਆ ਕੀਤਾ ਜਾਵੇ। ਅਸੀਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਡੀਆਂ ਜਨਤਕ ਜਥੇਬੰਦੀਆਂ ਹਰ ਤਰ੍ਹਾਂ ਦਾ ਸਹਿਯੋਗ ਲਈ ਤਿਆਰ ਆ। ਜੇ ਉਹ ਵੀ ਇਸ ਪਾਸੇ ਨਾ ਧਿਆਨ ਦੇਣਗੇ ਫਿਰ ਸਾਡੀ ਲੜਾਈ ਇਸੇ ਤਰ੍ਹਾਂ ਜਾਰੀ ਰਹੂਗੀ। ਅਸੀਂ ਉਨੇ ਚਿਰ ਸੰਘਰਸ਼ ਕਰਦੇ ਰਵਾਂਗੇ ਜਿੰਨੇ ਚਿਰ ਸਾਡੇ ਲੋਕਾਂ ਨੂੰ ਹਸਪਤਾਲ ਦੇ ਪ੍ਰਬੰਧ ਅੱਛੇ ਹੋ ਕੇ ਵਧੀਆ ਸਿਹਤ ਸੇਵਾਵਾਂ ਨਹੀਂ ਮਿਲਦੀਆਂ।
ਇਹ ਲੰਬੇ ਸਮੇਂ ਤੋਂ ਮੁਲਾਜ਼ਮਾਂ ਦੀ ਮੰਗ ਰਹੀ ਹੈ ਵੀ ਜਿਹੜਾ ਵੀਸੀ ਰਾਜ ਐਕਸ ਵੀਸੀ ਰਾਜ ਬਹਾਦਰ ਦਾ ਜਿਹੜਾ ਵਤੀਰਾ ਰਿਹਾ ਮੁਲਾਜ਼ਮਾਂ ਪ੍ਰਤੀ ਬਹੁਤ ਮਾੜਾ ਸੀਗਾ, ਚਾਹੇ ਉਹ ਮਰੀਜ਼ ਹਸਪਤਾਲ ਦੀ ਸਹੂਲਤਾਂ ਨੂੰ ਲੈ ਕੇ, ਚਾਹੇ ਮੁਲਾਜ਼ਮਾਂ ਦੀਆਂ ਜੋ ਹੱਕਾਂ ਦੀ ਸੰਬੰਧੀ ਉਹ ਵੀ ਲੈ ਕੇ, ਉਹਨਾਂ ਨੂੰ ਬਹੁਤ ਮਾੜਾ ਵਤੀਰਾ ਰਿਹਾ। ਇਹ ਹਰ ਆਪਦੀ ਹੈਂਕੜਬਾਜੀ ਵਿੱਚ ਇਹਨਾਂ ਨੇ ਮੁਲਾਜ਼ਮਾਂ ਦਾ ਨੁਕਸਾਨ ਬਹੁਤ ਕੀਤਾ, ਚਾਹੇ ਉਹ ਹਸਪਤਾਲ ਦਾ ਵੇਖਿਆ ਜਾਵੇ, ਹਸਪਤਾਲ ਦਾ ਸੁਧਾਰ ਵੀ ਨਹੀਂ ਹੋਇਆ ਇਹਨਾਂ ਤੋਂ। ਇਸ ਕਰਕੇ ਅੱਜ ਮੁਲਾਜ਼ਮਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ, ਲੱਡੂ ਵੰਡੇ ਜਾ ਰਹੇ ਆ, ਭੰਗੜੇ ਪਾਏ ਜਾ ਰਹੇ ਆ, ਕਿਉਂਕਿ ਇਹ ਬਹੁਤ ਲੰਮੇ ਸਮੇਂ ਤੋਂ ਬਾਅਦ ਮੁਲਾਜ਼ਮਾਂ ਦੀ ਸੁਣੀ ਗਈ ਹੈ। ਹੁਣ ਸਾਨੂੰ ਉਮੀਦ ਹੈ ਵੀ ਜਿਹੜਾ ਭਗਵੰਤ ਮਾਨ ਸਾਹਿਬ ਨੇ ਤੇ ਆਪਣਾ ਹੈਲਥ ਮਿਨਿਸਟਰ ਚੇਤਨ ਜੋੜਾ ਮਾਜਰਾ ਜੀ ਨੇ ਜੋ ਇਹ ਜਿਹੜਾ ਡਿਸੀਜਨ ਲਿਆ ਗਿਆ ਵੀਸੀ ਦਾ ਅਸਤੀਫਾ ਮਨਜ਼ੂਰ ਕਰਨ ਦਾ, ਇਹ ਬਹੁਤ ਸ਼ਲਾਘਾਯੋਗ ਹੈ। ਇਹ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਜਿਹੜਾ ਅੱਜ ਇਹ ਮੁਲਾਜ਼ਮਾਂ ਦੀ ਮੰਗ ਪੂਰੀ ਹੋਈ ਹੈ।
ਜੇ ਤੁਹਾਡੇ ਸੰਘਰਸ਼ ਦੀ ਗੱਲ ਕਰੀਏ ਵੀ ਹੁਣ ਵੀਸੀ ਦਾ ਅਸਤੀਫਾ ਮਨਜ਼ੂਰ ਹੋ ਗਿਆ, ਤੁਸੀਂ ਹੁਣ ਆਪਦਾ ਸੰਘਰਸ਼ ਖਤਮ ਕਰਤਾ ਜਾਂ ਕੀ ਹੁਣ ਅਗਲੇ ਦੀ?
ਨਹੀਂ, ਦੇਖੋ, ਜਿਹੜਾ ਸੰਘਰਸ਼ ਦੀ ਗੱਲ ਹੈ, ਸਾਡਾ ਸੰਘਰਸ਼ ਲਗਾਤਾਰ ਐਂ ਚੱਲੀ ਜਾਊਗਾ ਜਿੰਨਾ ਤੱਕ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਕਿਉਂਕਿ ਹਜੇ ਕਿਤੇ ਨਾ ਕਿਤੇ ਮੰਗਾਂ ਹਜੇ ਵੀ ਉਹ ਹਜੇ ਵੀ ਰਾਹ ਦੇ ਵਿੱਚ ਲਟਕਦੀਆਂ ਨਜ਼ਰ ਆ ਰਹੀਆਂ। ਕਿਉਂਕਿ ਇਹ ਇੱਕ ਮੰਗ ਸੀਗੀ ਵੀ ਜਿਹੜੇ ਵੀਸੀ ਰਾਜ ਬਹਾਦਰ ਦੇ ਜਿਹੜੇ ਕਰਪਟ ਜਿਹੜੇ ਸਲਾਹਕਾਰ ਹੈ, ਜਿਨ੍ਹਾਂ ਨੇ ਇੱਥੇ ਮੁਲਾਜ਼ਮਾਂ ਦਾ ਨੁਕਸਾਨ ਕਰਕੇ ਇੱਥੇ ਪੈਸੇ ਦੀ ਲੁੱਟੀ ਹੈ, ਹੇਰਾਫੇਰੀ ਕੀਤੀ ਹੈ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਕਰਾਉਣਾ, ਐਫ ਆਈ ਆਰ ਦਰਜ ਕਰਾ ਕੇ ਉਹਨਾਂ ਨੂੰ ਜੇਲ੍ਹ ਭੇਜਣਾ, ਤੇ ਜਿਹੜੇ ਮੁਲਾਜ਼ਮਾਂ ਦੇ ਜਿਹੜੇ ਮੰਗਾਂ ਲਟਕਦੀਆਂ ਆ ਰਹੀਆਂ, ਜਿਹੜੇ ਪਹਿਲਾਂ ਹੀ ਯੂਨੀਵਰਸਿਟੀ ਪ੍ਰਸ਼ਾਸਨ ਕੋਲ ਜਾ ਚੁੱਕੇ, ਜਿੱਥੇ ਕਮੇਟੀ ਵੀ ਬਣੀ ਹੋਈ ਹੈ ਰਜਿਸਟਰਾਰ ਸਾਹਿਬ ਦੀ ਅਗਵਾਈ ਦੇ ਅੰਡਰ, ਚੇਅਰਮੈਨਸ਼ਿਪ ਦੇ ਅੰਡਰ, ਉਹਨਾਂ ਜਿਨ੍ਹਾਂ ਤੱਕ ਉਹ ਮਸਲੇ ਸਾਰੇ ਹੱਲ ਨਹੀਂ ਹੋ ਜਾਂਦੇ, ਮੁਲਾਜ਼ਮਾਂ ਨੂੰ ਤਸੱਲੀ ਨਹੀਂ ਹੁੰਦੀ, ਉਹਨਾਂ ਤੱਕ ਧਰਨਾ ਜਾਰੀ ਰਹੂਗਾ ਦਸ ਤੋਂ ਬਾਰਾਂ ਪਹਿਲਾਂ ਦੀ ਤਰ੍ਹਾਂ।